ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਘੀਏ ਦੇ ਕੋਫਤਿਆਂ ਦੀ ਰੈਸਪੀ ਲੈ ਕੇ ਆਈ ਹਾਂ। ਜਿਸ ਤਰੀਕੇ ਨਾਲ ਅਸੀਂ ਜਿਹੜੇ ਇਹ ਕੋਫਤੇ ਬਣਾ ਕੇ ਤਿਆਰ ਕਰਾਂਗੇ, ਕੋਫਤੇ ਬਿਲਕੁਲ ਨਰਮ, ਜਿਹੜੇ ਅੰਦਰੋਂ ਸੌਫਟ ਬਣ ਕੇ ਤਿਆਰ ਹੋਣਗੇ। ਤੇ ਆਓ ਅਸੀਂ ਇਹਨਾਂ ਕੋਫਤਿਆਂ ਨੂੰ ਬਣਾਉਣਾ ਫਿਰ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਅਸੀਂ ਛੋਟੇ ਸਾਈਜ਼ ਦੇ ਦੋ ਘੀਏ ਲਵਾਂਗੇ। ਇਹਨਾਂ ਜਿਹੜੇ ਘੀਏ ਹੈਗੇ ਆ, ਆਪਾਂ ਨਰਮ ਲੈਣੇ ਆ, ਜਿਹੜੇ ਅੰਦਰੋਂ ਸੌਫਟ ਜੇ, ਕੂਲੇ ਜੇ ਹੋਣ। ਇਹਨਾਂ ਘੀਆਂ ਨੂੰ ਅਸੀਂ ਕੱਦੂਕਸ ਕਰਕੇ ਰੱਖ ਲਵਾਂਗੇ। ਕੱਦੂਕਸ ਕਰਨ ਤੋਂ ਬਾਅਦ ਅਸੀਂ ਜਿਹੜਾ ਇਹਨਾਂ ਦਾ ਪਾਣੀ ਆ, ਉਹ ਚੰਗੀ ਤਰ੍ਹਾਂ ਨਿਚੋੜ ਲਵਾਂਗੇ। ਇੱਦਾਂ ਅਸੀਂ ਇੱਕ ਪੌਣੀ ਰੱਖ ਲਵਾਂਗੇ, ਉਹਦੇ ਵਿੱਚ ਰੱਖ ਕੇ ਜਿਹੜਾ ਇਹਨਾਂ ਦਾ ਐਕਸਟਰਾ ਪਾਣੀ ਹੈ ਉਹ ਬਾਹਰ ਕੱਢ ਲਵਾਂਗੇ। ਤੇ ਜਿਹੜਾ ਇਹ ਪਾਣੀ ਹੈਗਾ, ਕੱਢਣ ਤੋਂ ਬਾਅਦ ਅਸੀਂ ਇੱਕ ਪਾਣੀ ਨੂੰ ਕੌਲੀ ਦੇ ਵਿੱਚ ਕੱਢ ਲਵਾਂਗੇ ਤੇ ਪਾਣੀ ਅਸੀਂ ਬਿਲਕੁਲ ਨਹੀਂ ਸੁੱਟਾਂਗੇ। ਹੁਣ ਅਸੀਂ ਜਿਹੜਾ ਘੀਆ ਹੈਗਾ, ਇਹਨੂੰ ਚੰਗੀ ਤਰ੍ਹਾਂ ਨਿਚੋੜ ਕੇ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਤੇ ਨਾਲ ਹੀ ਜਿਹੜਾ ਪਾਣੀ ਹੈਗਾ, ਉਹਨੂੰ ਵੀ ਅਸੀਂ ਇੱਕ ਕੌਲੀ ਦੇ ਵਿੱਚ ਕੱਢ ਕੇ ਰੱਖ ਲਵਾਂਗੇ। ਇਹ ਪਾਣੀ ਜਿਹੜਾ ਸਾਡੇ ਅੱਗੇ ਕੰਮ ਆਏਗਾ। ਇੱਥੇ ਹੁਣ ਅਸੀਂ ਇਹਦੇ ਵਿੱਚ ਘੀਆ ਜਿਹੜਾ ਕੱਦੂਕਸ ਕੀਤਾ ਹੋਇਆ ਪਾ ਲਵਾਂਗੇ ਤੇ ਨਾਲ ਹੀ ਅਸੀਂ ਇਹਦੇ ਵਿੱਚ ਪਾਵਾਂਗੇ ਆਪਣਾ ਬਾਕੀ ਦਾ ਸਮਾਨ। ਹੁਣ ਅਸੀਂ ਇਹਦੇ ਵਿੱਚ ਗਰਮ ਮਸਾਲਾ ਪਾ ਦੇਵਾਂਗੇ ਪੌਣਾ ਕੁ ਚਮਚ, ਅੱਧਾ ਚਮਚ ਅਸੀਂ ਲਾਲ ਮਿਰਚ, ਕਸੂਰੀ ਮੇਥੀ, ਨਾਲ ਸਾਬਤਾ ਜੀਰਾ। ਪਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਘੀਏ ਨੂੰ ਮਿਕਸ ਕਰਾਂਗੇ। ਫਿਰ ਅਸੀਂ ਇਹਦੇ ਵਿੱਚ ਪੰਜ ਚਮਚ ਭਰ ਕੇ ਬੇਸਨ ਦੇ ਪਾ ਦੇਵਾਂਗੇ ਤੇ ਨਮਕ ਅਸੀਂ ਇਹਦੇ ਵਿੱਚ ਹਲੇ ਨਹੀਂ ਪਾਣਾ ਹੈ। ਪਹਿਲਾਂ ਅਸੀਂ ਬੇਸਨ ਪਾਉਣ ਤੋਂ ਬਾਅਦ ਬੇਸਨ ਨੂੰ ਚੰਗੀ ਤਰ੍ਹਾਂ ਘੀਏ ਦੇ ਵਿੱਚ ਮਿਕਸ ਕਰ ਲਵਾਂਗੇ। ਜੇ ਅਸੀਂ ਹੁਣੇ ਨਮਕ ਪਾ ਦੇਵਾਂਗੇ ਤਾਂ ਘੀਆ ਜਿਹੜਾ ਪਾਣੀ ਛੱਡ ਦੇਗਾ। ਨਮਕ ਅਸੀਂ ਐਨ ਮੌਕੇ ਤੇ ਪਾਣਾ ਹੈ ਜਦੋਂ ਅਸੀਂ ਫਰਾਈ ਕਰਨੇ ਆ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਜੇ ਸਾਨੂੰ ਲੱਗੇਗਾ ਕਿ ਇਹਦੇ ਵਿੱਚ ਬੇਸਨ ਦੀ ਲੋੜ ਹੈ, ਫਿਰ ਅਸੀਂ ਹੋਰ ਬੇਸਨ ਪਾਵਾਂਗੇ। ਬੇਸਨ ਅਸੀਂ ਜ਼ਿਆਦਾ ਨਹੀਂ ਪਾਣਾ ਹੈ, ਨਹੀਂ ਤੇ ਜਿਹੜੇ ਸਾਡੇ ਕੋਫਤੇ ਆ ਥੋੜ੍ਹੇ ਟਾਈਟ ਬਣਨਗੇ। ਹੁਣ ਅਸੀਂ ਇਹਦੇ ਵਿੱਚ ਆਪਣੇ ਸਵਾਦ ਦੇ ਅਨੁਸਾਰ ਨਮਕ ਪਾ ਦਿੰਦੇ ਹਾਂ ਤੇ ਹਲਦੀ ਅਸੀਂ ਨਹੀਂ ਪਾਈ ਹੈ ਤੇ ਅੱਧਾ ਕੁ ਚਮਚ ਤੋਂ ਵੀ ਥੋੜ੍ਹਾ ਜਿਹਾ ਘੱਟ ਅਸੀਂ ਹਲਦੀ ਪਾ ਦਿੰਦੇ ਹਾਂ, ਹਲਕਾ ਜਿਹਾ ਕਲਰ ਆਉਣ ਨੂੰ। ਤੇ ਨਾਲ ਅਸੀਂ ਇਹਦੇ ਵਿੱਚ ਪਾ ਦਿੰਦੇ ਹਾਂ ਇੱਕ ਚਮਚ ਭਰ ਕੇ ਬੇਸਨ ਦਾ ਹੋਰ, ਥੋੜ੍ਹਾ ਬੇਸਨ ਘੱਟ ਲੱਗ ਰਿਹਾ ਸੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਟੀਰੀਅਲ ਜਿਹੜਾ ਸਾਡਾ ਚੰਗੀ ਤਰ੍ਹਾਂ ਮਿਕਸ ਹੋ ਚੁੱਕਾ ਹੈ ਤੇ ਹੁਣ ਅਸੀਂ ਹੱਥ ਨੂੰ ਗਿੱਲਾ ਕਰਕੇ ਛੋਟੇ-ਛੋਟੇ ਕੋਫਤੇ ਬਣਾ ਕੇ ਤਿਆਰ ਕਰਾਂਗੇ। ਤੇਲ ਵੀ ਗਰਮ ਹੈ ਇੱਧਰ ਤੇ ਹੁਣ ਆਪਾਂ ਛੋਟੇ-ਛੋਟੇ ਕੋਫਤੇ ਬਣਾ ਕੇ ਕੜਾਈ ਦੇ ਵਿੱਚ ਪਾ ਦੇਵਾਂਗੇ। ਹਲਕਾ ਜਿਹਾ ਸੇਕ ਲੱਗਣ ਤੋਂ ਬਾਅਦ ਇਹਨਾਂ ਦੀ ਸਾਈਡ ਚੇਂਜ ਕਰਾਂਗੇ ਤੇ ਜਿਹੜੇ ਇਹ ਕੋਫਤੇ ਆ, ਅਸੀਂ ਇਹਨਾਂ ਨੂੰ ਕੱਚਿਆਂ ਨੂੰ ਕੜਾਈ ਦੇ ਵਿੱਚੋਂ ਕੱਢ ਲਵਾਂਗੇ, ਪੂਰੀ ਤਰ੍ਹਾਂ ਨਹੀਂ ਪਕਾਵਾਂਗੇ। ਚੰਗੀ ਤਰ੍ਹਾਂ ਤੇਲ ਨਿਚੋੜ ਕੇ ਕੋਫਤੇ ਅਸੀਂ ਇੱਕ ਪਲੇਟ ਦੇ ਵਿੱਚ ਕੱਢ ਕੇ ਰੱਖ ਲਵਾਂਗੇ ਤੇ ਨਾਲ ਹੀ ਆਪਾਂ ਦੂਸਰੀ ਸਾਈਡ ਤੇ ਤੜਕਾ ਲਗਾ ਲਵਾਂਗੇ। ਕੜਛੀ ਕੁ ਤੇਲ ਪਾਵਾਂਗੇ, ਜੀਰਾ ਤੇ ਲਸਣ, ਇਹਨਾਂ ਨੂੰ ਪਾਉਣ ਤੋਂ ਬਾਅਦ ਭੁੰਨ ਲਵਾਂਗੇ ਚੰਗੀ ਤਰ੍ਹਾਂ ਤੇ ਦੋ ਪਿਆਜ਼ ਪਾ ਲਵਾਂਗੇ। ਪਿਆਜ਼ਾਂ ਨੂੰ ਅਸੀਂ ਬਿਲਕੁਲ ਬਰੀਕ ਬਰੀਕ ਕੱਟਿਆ ਹੈ। ਪਿਆਜ਼ ਜਿਹੜੇ ਹੈਗੇ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਜਦੋਂ ਪਿਆਜ਼ ਚੰਗੀ ਤਰ੍ਹਾਂ ਭੁੱਜ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਆਪਣੇ ਸੁੱਕੇ ਮਸਾਲੇ ਪਾਵਾਂਗੇ। ਸੁੱਕੇ ਮਸਾਲਿਆਂ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਨਮਕ ਪਾ ਦੇਵਾਂਗੇ ਆਪਣੇ ਸਵਾਦ ਦੇ ਅਨੁਸਾਰ। ਅੱਧਾ ਕੁ ਚਮਚ ਅਸੀਂ ਲਾਲ ਮਿਰਚ ਦਾ ਪਾਊਡਰ ਪਾਵਾਂਗੇ, ਗਰਮ ਮਸਾਲਾ ਪਾ ਦਾਂਗੇ ਇੱਕ ਚਮਚ, ਹਲਦੀ ਪਾਊਡਰ ਇੱਕ ਚਮਚ, ਇੱਕ ਚਮਚ ਹੀ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਕਸ਼ਮੀਰੀ ਲਾਲ ਮਿਰਚ। ਇਹਨਾਂ ਮਸਾਲਿਆਂ ਨੂੰ ਅਸੀਂ ਪਿਆਜ਼ਾਂ ਦੇ ਵਿੱਚ ਚੰਗੀ ਤਰ੍ਹਾਂ ਭੁੰਨਾਂਗੇ।
ਹੁਣ ਅਸੀਂ ਇਹ ਵਾਲੀ ਸਟੇਜ ਦੇ ਉੱਤੇ ਜਿਹੜਾ ਘੀਏ ਦਾ ਪਾਣੀ ਬਚਾ ਕੇ ਰੱਖਿਆ ਸੀ, ਉਹ ਪਾ ਦੇਵਾਂਗੇ ਤੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਨਾਲ ਹੀ ਅਸੀਂ ਇਹਦੇ ਵਿੱਚ ਦੋ ਟਮਾਟਰਾਂ ਦਾ ਪੇਸਟ ਪਾ ਦੇਵਾਂਗੇ ਤੇ ਟਮਾਟਰਾਂ ਦੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਇੱਕ ਇੰਚ ਦੇ ਕਰੀਬ ਅਦਰਕ ਪਾਇਆ ਸੀਗਾ। ਟਮਾਟਰ ਤੇ ਅਦਰਕ ਅਸੀਂ ਦੋਨੇ ਇਕੱਠੇ ਪੀਸ ਕੇ ਤਿਆਰ ਕੀਤੇ ਹੈ ਤੇ ਇਹਨਾਂ ਨੂੰ ਪਕਾ ਲਵਾਂਗੇ ਥੋੜ੍ਹੀ ਦੇਰ ਲਈ। ਥੋੜ੍ਹੀ ਜਿਹੀ ਅਸੀਂ ਇਹਦੇ ਵਿੱਚ ਕਸੂਰੀ ਮੇਥੀ ਪਾ ਦੇਵਾਂਗੇ ਦੋ ਕੁ ਚਮਚ ਦੇ ਕਰੀਬ ਤੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਜਿੰਨੀ ਦੇਰ ਤੱਕ ਜਿਹੜਾ ਸਾਡਾ ਮਸਾਲਾ ਭੁੱਜ ਕੇ ਤਿਆਰ ਹੁੰਦਾ ਹੈ, ਅਸੀਂ ਕੋਫਤਿਆਂ ਨੂੰ ਫਰਾਈ ਕਰ ਲੈਂਦੇ ਹਾਂ। ਜਿਹੜੇ ਅਸੀਂ ਕੋਫਤੇ ਠੰਡੇ ਹੋਣ ਲਈ ਰੱਖੇ ਸੀ, ਇਹਨਾਂ ਕੋਫਤਿਆਂ ਨੂੰ ਅਸੀਂ ਦੁਬਾਰਾ ਤੋਂ ਫਰਾਈ ਕਰਾਂਗੇ। ਜਦੋਂ ਅਸੀਂ ਕੋਫਤੇ ਇਸ ਤਰ੍ਹਾਂ ਕਰਦੇ ਨਾ, ਪਹਿਲਾਂ ਇੱਕ ਵਾਰੀ ਕੱਚੇ ਕਰ ਲੈਂਦੇ ਹਾਂ, ਦੁਬਾਰਾ ਤੋਂ ਫੇਰ ਫਰਾਈ ਕਰਦੇ ਹਾਂ, ਤੇ ਜਿਹੜੇ ਕੋਫਤੇ ਆ ਬਹੁਤ ਸਵਾਦ ਬਣ ਕੇ ਤਿਆਰ ਹੁੰਦੇ ਨੇ। ਦੇਖੋ, ਇਹਨਾਂ ਦਾ ਕਲਰ ਚੇਂਜ ਹੋ ਚੁੱਕਾ ਹੈ ਤੇ ਜਲਦੀ ਜਲਦੀ ਅਸੀਂ ਇਹਨਾਂ ਨੂੰ ਕੜਾਈ ਦੇ ਵਿੱਚੋਂ ਕੱਢ ਲਵਾਂਗੇ। ਤੇ ਦੂਸਰੀ ਸਾਈਡ ਜਿਹੜਾ ਸਾਡਾ ਮਸਾਲਾ ਹੈ, ਉਹ ਵੀ ਭੁੱਜ ਹੋ ਚੁੱਕਾ ਹੈ ਤੇ ਮਸਾਲੇ ਦੇ ਵਿੱਚ ਹੁਣ ਅਸੀਂ ਪਾਵਾਂਗੇ ਪਾਣੀ। ਜਦੋਂ ਵੀ ਅਸੀਂ ਇਹਦੇ ਵਿੱਚ ਪਾਣੀ ਪਾਣਾ ਹੈ ਕੋਫਤਿਆਂ ਦੇ ਵਿੱਚ, ਪਾਣੀ ਅਸੀਂ ਥੋੜ੍ਹਾ ਖੁੱਲ੍ਹੇ ਦਿਲ ਨਾਲ ਪਾਵਾਂਗੇ, ਮਤਲਬ ਜ਼ਿਆਦਾ ਪਾਣੀ ਪਾਵਾਂਗੇ, ਕਿਉਂਕਿ ਜਦੋਂ ਅਸੀਂ ਕੋਫਤੇ ਪਾਣੇ ਹੈ ਤੇ ਕੋਫਤਿਆਂ ਨੇ ਪਾਣੀ ਪੀ ਜਾਣਾ ਹੈ, ਇਸ ਕਰਕੇ ਥੋੜ੍ਹਾ ਪਾਣੀ ਵੱਧ ਹੀ ਪਾਵਾਂਗੇ। ਬਾਅਦ ਵਿੱਚ ਜਿਹੜੀ ਸਾਡੀ ਸਬਜ਼ੀ ਦੇਖਿਓ ਸੰਘਣੀ ਹੋ ਜਾਣੀ ਹੈ। ਇੱਧਰ ਜਿਹੜੀ ਸਾਡੀ ਤਰੀ ਹੈ ਰੇਜੇ ਪੈ ਚੁੱਕੀ ਹੈ ਤੇ ਹੁਣ ਅਸੀਂ ਇਹਦੇ ਵਿੱਚ ਕੋਫਤੇ ਪਾ ਦੇਵਾਂਗੇ। ਹਾਲੇ ਸਾਨੂੰ ਇੱਥੇ ਤਰੀ ਥੋੜ੍ਹੀ ਪਤਲੀ ਲੱਗਦੀ ਹੈ, ਥੋੜ੍ਹੀ ਹੀ ਦੇਰ ਦੇ ਵਿੱਚ ਜਿਹੜੇ ਇਹ ਸਾਡੇ ਕੋਫਤਿਆਂ ਨੇ ਪਾਣੀ ਪੀ ਜਾਣਾ ਹੈ ਤੇ ਜਿਹੜੀ ਸਾਡੀ ਤਰੀ ਹੈ ਉਹ ਸੰਘਣੀ ਹੋ ਜਾਣੀ ਹੈ। ਗੈਸ ਨੂੰ ਹੁਣ ਕਰ ਦੇਵਾਂਗੇ ਬੰਦ, ਸਿਰਫ ਇੱਕ ਮਿੰਟ ਤੱਕ ਰਿਝਾਵਾਂਗੇ। ਹੁਣ ਅਸੀਂ ਇਹਦੇ ਉੱਪਰੋਂ ਦੀ ਪਾ ਦੇਵਾਂਗੇ ਹਰਾ ਧਨੀਆ। ਜਿਹੜੀ ਇੱਧਰ ਸਾਡੀ ਕੋਫਤਿਆਂ ਦੀ ਸਬਜ਼ੀ ਹੈ ਬਣ ਕੇ ਤਿਆਰ ਹੋ ਚੁੱਕੀ ਹੈ। ਇਹ ਅਸੀਂ ਆਪੇ ਹੀ ਥੋੜ੍ਹੀ ਪਤਲੀ ਰੱਖੀ ਹੈ, ਇਹ ਅਸੀਂ ਚੌਲਾਂ ਦੇ ਨਾਲ ਬਣਾ ਕੇ ਤਿਆਰ ਕੀਤੀ ਹੈ। ਦੇਖੋ, ਪਹਿਲਾਂ ਕਿੰਨੀ ਪਤਲੀ ਲੱਗਦੀ ਸੀ, ਹੁਣ ਸੰਘਣੀ ਹੋ ਚੁੱਕੀ ਹੈ। ਲੋ ਜੀ, ਜਿਹੜੇ ਸਾਡੇ ਕੋਫਤੇ ਬਣ ਕੇ ਤਿਆਰ ਹੋ ਚੁੱਕੇ ਨੇ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਹੈ।